ਆਸਾ। ਆਨੀ ਲੇ ਕੁੰਭ ਭਰਾਈ ਲੇ ਉਦਕ, ਠਾਕੁਰ ਕਉ ਇਸ਼ਨਾਨ ਕਰੂੰ। 42 ਲੱਖ ਜੀ ਜਲ ਮੇ ਹੋਤੇ, ਬੀਠਲ ਪਹਿਲਾ ਕਾਇ ਕਰੂੰ। ਜਤਰ ਜਾਊਂ ਤਤਰ ਬੀਠਲ ਪਹਿਲਾ, ਮਹਾਨੰਦ ਕਰੇ ਸਦ ਕੇਲਾ। ਰਹਾਉ। ਆਨੀ ਲੇ ਫੂਲ ਪਰੋਈ ਲੇ ਮਾਲਾ, ਠਾਕੁਰ ਕੀ ਹੂੰ ਪੂਜ ਕਰੂੰ। ਪਹਿਲੇ ਬਾਸ ਲਈ ਹੈ ਬਵਰੇ, ਬੀਠਲ ਪਹਿਲਾ ਕਾਇ ਕਰੂੰ। ਆਨੀ ਲੇ ਦੂਧ ਰਿਧਾਈ ਲੇ ਖੀਰੰਗ, ਠਾਕੁਰ ਕੋ ਨੈਵੇਦ ਕਰੂੰ। ਪਹਿਲੇ ਦੂਧ ਬਿਟਾਰਿਓ ਬਛਰੈ, ਬੀਠਲ ਪਹਿਲਾ ਕਾਇ ਕਰੂੰ। ਈਬੈ ਬੀਠਲ ਊਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਥਾਨ ਨਿਰੰਤਰ ਨਾਮਾ ਪ੍ਰਣਵੈ, ਪੂਰ ਰਹਿਓ ਤੂੰ ਸਰਬ ਮਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਭਗਤ ਨਾਮਦੇਵ ਜੀ ਦਾ ਇਸ ਤੋਂ ਪਹਿਲਾ ਸ਼ਬਦ ਸੀ, ਜਿਹਦੇ ਵਿੱਚ ਅਸਾਂ ਇਹ ਦ੍ਰਿੜ ਕੀਤਾ ਸੀ ਕਿ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਏਕ ਸੂਤ ਮਨ ਸਤ ਸਹਸ ਜੈਸੇ, ਓਤ ਪੋਤ ਪ੍ਰਭ ਸੋਈ। ਗੁਰੂ ਬਾਣੀ ਵਿੱਚ ਇੱਕ ਅਕਾਲ ਪੁਰਖ ਪਰਮਾਤਮਾ ਨਿਰੰਕਾਰ ਦੀ ਬੰਦਗੀ ਦਾ ਹੀ ਹੁਕਮ ਹੈ, ਇਹੀ ਸਿਧਾਂਤ ਹੈ। ਕਿਸੇ ਮੂਰਤੀ, ਦੇਵੀ ਦੇਵਤੇ, ਪੀਰ ਅਵਤਾਰ ਦੀ ਪੂਜਾ ਦੀ ਮਾਨਤਾ ਗੁਰਮਤਿ ਵਿੱਚ ਨਹੀਂ ਹੈ, ਇਸ ਨੂੰ ਮਾਨਤਾ ਨਹੀਂ ਦਿੱਤੀ ਗਈ। ਜਿਨ੍ਹਾਂ ਮਹਾਂਪੁਰਸ਼ਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤੀ ਗਈ, ਉਹ ਵੀ ਇੱਕ ਪਰਮਾਤਮਾ ਦੇ, ਇੱਕ ਅਕਾਲ ਪੁਰਖ ਦੇ ਪੁਜਾਰੀ ਸਨ। ਹਾਂ, ਇਹ ਹੈ ਕਿ ਉਹਨਾਂ ਨੇ ਉਹ ਲਫ਼ਜ਼ ਸਾਰਿਆਂ ਨੇ ਵਰਤੇ, ਗੁਰੂ ਸਾਹਿਬ ਨੇ ਵੀ ਵਰਤੇ, ਜਿਹੜੇ ਪੁਰਾਤਨ ਦੇਵੀ ਦੇਵਤਿਆਂ ਅਵਤਾਰਾਂ ਲਈ ਲਫ਼ਜ਼ ਵਰਤੇ ਜਾਂਦੇ ਸਨ, ਉਹ ਲਫ਼ਜ਼ ਗੁਰੂ ਸਾਹਿਬ ਨੇ, ਭਗਤਾਂ ਨੇ ਵਰਤੇ ਇੱਕ ਪਰਮਾਤਮਾ ਦੇ ਲਈ। ਇਸ ਲਈ ਇਹ ਕਿਤੇ ਭੁਲੇਖਾ ਖਾ ਲੈਣਾ ਕਿ ਗੋਬਿੰਦ ਲਫ਼ਜ਼ ਆਇਆ ਤੇ ਸ਼ਾਇਦ ਕ੍ਰਿਸ਼ਨ ਵਾਸਤੇ ਹੋਵੇ, ਨਾਰਾਇਣ ਲਫ਼ਜ਼ ਆਇਆ ਤੇ ਸ਼ਾਇਦ ਵਿਸ਼ਨੂੰ ਜੀ ਵਾਸਤੇ ਹੋਵੇ, ਐਸਾ ਨਹੀਂ। ਸ਼ਿਵ ਲਫ਼ਜ਼ ਆ ਗਿਆ ਤੇ ਕਿਤੇ ਸ਼ਿਵ ਜੀ ਮਹਾਰਾਜ ਵਾਸਤੇ ਹੋਵੇ, ਐਸਾ ਨਹੀਂ ਹੈ। ਇੱਥੇ ਸ਼ਿਵ ਤੋਂ ਭਾਵ ਉਹ ਪਰਮਾਤਮਾ ਜਿਹੜਾ ਸਾਰਿਆਂ ਦੇਵਾਂ ਦਾ ਦੇਵ, ਮਹਾਨ ਦੇਵ ਪਰਮਾਤਮਾ। ਤੇ ਨਾਰਾਇਣ ਤੋਂ ਭਾਵ ਇਹ ਨਹੀਂ ਜਿਹੜਾ ਜਲ ਵਿੱਚ ਵਸਦਾ ਹੈ, ਨਾਰਾਇਣ ਵਿਸ਼ਨੂੰ, ਬਲਕਿ ਉਹ ਪਰਮਾਤਮਾ ਜਿਹੜਾ ਜਲ ਵਿੱਚ ਤੇ ਥਲ ਵਿੱਚ ਵੀ ਵਸਦਾ ਹੈ। ਤੋ ਭਗਤ ਨਾਮਦੇਵ ਜੀ ਨੇ ਵੀ ਜੋ ਪਰਮਾਤਮਾ ਦਾ ਸਰੂਪ ਸਾਨੂੰ ਦੱਸਿਆ ਪਹਿਲੇ ਸ਼ਬਦ ਵਿੱਚ, ਉੱਥੇ ਵੀ ਇਹੋ ਦੱਸਿਆ ਕਿ ਉਹ ਪਰਮਾਤਮਾ ਸਰਵ ਵਿਆਪਕ ਹੈ, ਕਣ ਕਣ ਦੇ ਵਿੱਚ ਸਮਾਇਆ ਹੋਇਆ ਹੈ, ਸਾਰਿਆਂ ਦੇ ਵਿੱਚ ਸਮਾਇਆ ਹੋਇਆ ਹੈ। ਤੋ ਇਸ ਸ਼ਬਦ ਦੇ ਵਿੱਚ ਵੀ ਇਹ ਸਮਝਾਉਣ ਦਾ ਯਤਨ ਕਰ ਰਹੇ ਨੇ ਕਿ ਆਮ ਤੌਰ ਤੇ ਲੋਕੀ ਜਿਹੜੇ ਨੇ, ਉਹ ਕਿਸੇ ਬੁੱਤ ਮੂਰਤੀ ਦੀ ਪੂਜਾ ਕਰਦੇ ਨੇ, ਉਹਦੇ ਅੱਗੇ ਚੀਜ਼ਾਂ ਭੇਟਾ ਰੱਖਦੇ ਨੇ, ਫੁੱਲ ਆਦਿ, ਦੁੱਧ, ਪਾਣੀ ਵਗੈਰਾ, ਇਹ ਚੀਜ਼ਾਂ ਭੇਟਾ ਕਰਦੇ ਨੇ। ਪਰ ਉਹ ਇਹ ਨਹੀਂ ਸਮਝਦੇ ਕਿ ਪਰਮਾਤਮਾ ਅਸਲ ਵਿੱਚ ਕੋਈ ਇੱਕ ਬੁੱਤ ਨਹੀਂ ਹੈ, ਕੋਈ ਇੱਕ ਮੂਰਤੀ ਨਹੀਂ ਹੈ, ਉਹ ਕੋਈ ਇੱਕ ਦੇਵੀ ਦੇਵਤਾ ਨਹੀਂ ਹੈ। ਉਹ ਇੱਕ ਇਲਾਹੀ ਨੂਰ ਹੈ, ਇੱਕ ਜੋਤ ਹੈ, ਆਤਮਿਕ ਰੂਪ ਸਾਰੇ ਵਿੱਚ ਸਮਾਇਆ ਹੋਇਆ ਹੈ ਤੇ ਸਰਵ ਵਿਆਪਕ ਵੀ ਹੈ। ਇਸ ਲਈ ਉਸ ਦੀ ਪੂਜਾ ਇਹਨਾਂ ਵਸਤੂਆਂ ਨਾਲ, ਇਹਨਾਂ ਚੀਜ਼ਾਂ ਨਾਲ ਨਹੀਂ ਕੀਤੀ ਜਾ ਸਕਦੀ, ਕਿਉਂਕਿ ਇਹਨਾਂ ਸਾਰਿਆਂ ਵਿੱਚ ਤਾਂ ਆਪ ਹੀ ਵਸਦਾ ਹੈ। ਇਹਨਾਂ ਨੂੰ ਤਾਂ ਪਹਿਲਾਂ ਹੀ ਭੋਗ ਰਿਹਾ, ਇਹਨਾਂ ਦੇ ਆਨੰਦ ਤੋਂ ਪਹਿਲਾਂ ਹੀ ਮਾਣ ਰਿਹਾ। ਉਸ ਅੱਗੇ ਇਹਨਾਂ 'ਚੋਂ ਕੋਈ ਚੀਜ਼ ਭੇਟ ਨਹੀਂ ਕੀਤੀ ਜਾ ਸਕਦੀ। ਨਾ ਹੀ ਉਸ ਦਾ ਕੋਈ ਐਸਾ ਵਜੂਦ ਹੈ ਜਿਹੜਾ ਵਿਅਕਤੀਗਤ ਰੂਪ ਵਿੱਚ ਸਾਹਮਣੇ ਦਿਸਦਾ ਹੋਵੇ ਤੇ ਉਹਦੇ ਅੱਗੇ ਕੋਈ ਚੀਜ਼ ਭੇਟਾ ਕੀਤੀ ਜਾਏ। ਤੋ ਇਸ ਸ਼ਬਦ ਇਹ ਗੱਲ ਸਮਝਾਈ ਰਹੀ ਹੈ ਰਹਾਉ ਦੀ ਪੰਕਤੀ ਵਿੱਚ, ਜਤਰ ਜਾਊਂ ਤਤ ਬੀਠਲ ਪਹਿਲਾ, ਮੈਂ ਜਿੱਧਰ ਵੀ ਜਾਂਦਾ ਹਾਂ ਤਤ ਬੀਠਲ ਪਹਿਲਾ, ਉਹ ਪਰਮਾਤਮਾ ਜਿਹੜਾ ਹਰ ਪਾਸੇ ਉਹੀ ਪਹਿਲਾਂ ਹੀ ਮੌਜੂਦ ਹੈ ਉੱਥੇ। ਮਹਾ ਆਨੰਦ ਕਰੇ ਸਦ ਕੇਲਾ, ਅਤੇ ਹਰ ਜੀਵ ਜੰਤ ਵਿੱਚ ਸਮਾ ਕੇ, ਹਰ ਜਗ੍ਹਾ ਹਾਜ਼ਰ ਨਾਜ਼ਰ ਹੋ ਕੇ ਉਹ ਆਪ ਹੀ ਇਹ ਦੁਨੀਆ ਦਾ ਮਹਾਨ ਆਨੰਦ ਕਰ ਰਿਹਾ ਹੈ, ਇਹ ਦੁਨੀਆ ਦੀ ਕੇਲ ਖੇਡ ਖੇਡ ਰਿਹਾ ਹੈ ਆਪ ਹੀ, ਹਰ ਚੀਜ਼ ਵਿੱਚ ਆਪ ਹੀ ਸਮਾਇਆ ਹੋਇਆ ਹੈ। ਫਿਰ ਜੇ ਮੈਂ ਆਨੀ ਲੇ ਕੁੰਭ ਭਰਾਈ ਲੇ ਉਦਕ, ਜੇ ਮੈਂ ਕੋਈ ਘੜਾ ਲਿਆ ਕੇ ਤੇ ਉਹਦੇ ਵਿੱਚ ਪਾਣੀ ਭਰਾ ਲਵਾਂ, ਠਾਕੁਰ ਕੋ ਇਸ਼ਨਾਨ ਕਰੂੰ, ਤੇ ਕਿਸੇ ਮੂਰਤੀ ਨੂੰ ਠਾਕੁਰ ਸਮਝ ਕੇ, ਪਰਮਾਤਮਾ ਸਮਝ ਕੇ ਉਸ ਨੂੰ ਇਸ਼ਨਾਨ ਕਰਨ ਦੀ ਕੋਸ਼ਿਸ਼ ਕਰਾਂ, ਤੇ 42 ਲੱਖ ਜੀ ਜਲ ਮੇ ਹੋਤੇ, ਬੀਠਲ ਪਹਿਲਾ ਕਾਹੇ ਕਰੂੰ। ਜਿਹੜੇ ਕਿ ਇਹ ਆਮ ਕਹਾਵਤ ਹੈ ਕਿ 42 ਲੱਖ ਜੀਵ ਪਾਣੀ ਵਿੱਚ ਨੇ, ਤੇ ਉਹ ਪਾਣੀ ਵਿੱਚ ਪਹਿਲਾਂ ਹੀ ਤੇ ਪਾਣੀ 'ਚ ਇਸ਼ਨਾਨ ਕਰ ਰਹੇ ਨੇ ਸਾਰੇ। ਫਿਰ ਠਾਕੁਰ ਨੂੰ ਉਸੇ ਪਾਣੀ ਦਾ ਇਸ਼ਨਾਨ ਕਰਨ ਦਾ ਕੀ ਮਤਲਬ ਹੈ? ਕਿ ਸਾਰੇ ਜੀਵ ਜਿਹੜੇ ਪਾਣੀ ਵਿੱਚ ਨੇ, ਉਹਨਾਂ ਵਿੱਚ ਉਹ ਪਰਮਾਤਮਾ ਵੀ ਵਿਆਪਕ ਹੈ, ਉਹਨਾਂ ਜੀਵਾਂ ਵਿੱਚ ਉਹ ਹਰਕਤ ਵਿੱਚ ਨੇ, ਉਹਨਾਂ ਅੰਦਰ ਪ੍ਰਭੂ ਦੀ ਜੋਤ ਮੌਜੂਦ ਹੈ। ਉਹ ਪਹਿਲਾਂ ਹੀ ਉਸ ਪਾਣੀ ਵਿੱਚ ਮੌਜੂਦ ਹੈ, ਪਹਿਲਾਂ ਹੀ ਉਹ ਸਾਰੇ ਇਸ਼ਨਾਨ ਕਰ ਰਿਹਾ ਹੈ। ਤੇ ਫਿਰ ਬੀਠਲ ਪਹਿਲਾ ਕਾਹੇ ਕਰੂੰ, ਮੈਂ ਉਹਦੇ ਦੀ ਵੱਖਰੀ ਪੂਜਾ ਪਾਣੀ ਅਰਪਣ ਕਰਕੇ ਜਾਂ ਪਾਣੀ ਇਸ਼ਨਾਨ ਕਰਾ ਕੇ ਕਰਨ ਦਾ ਕੋਈ ਮਤਲਬ ਨਹੀਂ ਨਿਕਲਦਾ, ਕਿਉਂਕਿ ਪਰਮਾਤਮਾ ਦਾ ਜੋ ਅਸਲ ਪਰਮਾਤਮਾ ਨਿਰੰਕਾਰ ਆ, ਉਹਦਾ ਤੇ ਇਸ਼ਨਾਨ ਕਰਾਇਆ ਨਹੀਂ ਜਾ ਸਕਦਾ। ਉਹਦਾ ਕੋਈ ਵਜੂਦ ਨਹੀਂ, ਸਰੀਰ ਨਹੀਂ, ਉਹ ਤੇ ਸਰਵ ਵਿਆਪਕ ਹਸਤੀ ਹੈ। ਆਨੀ ਲੇ ਫੂਲ ਪਰੋਈ ਲੇ ਮਾਲਾ, ਜੇ ਮੈਂ ਕਿਤੇ ਫੁੱਲ ਪੱਤੇ ਲਿਆਵਾਂ ਤੇ ਉਹਨਾਂ ਦੀ ਮਾਲਾ ਪਰੋ ਲਵਾਂ, ਠਾਕੁਰ ਕੀ ਹੂੰ ਪੂਜ ਕਰੂੰ, ਤੇ ਉਹ ਫੁੱਲ ਚੜ੍ਹਾ ਕੇ, ਉਹ ਮਾਲਾ ਚੜ੍ਹਾ ਕੇ ਮੈਂ ਠਾਕੁਰ ਦੀ, ਪਰਮਾਤਮਾ ਦੀ ਪੂਜਾ ਕਰਨਾ ਚਾਹਵਾਂ, ਤੋ ਪਹਿਲਾ ਬਾਸ ਲਈ ਹੈ ਭੰਵਰੇ, ਬੀਠਲ ਪਹਿਲਾ ਕਾਹੇ ਕਰੂੰ। ਤੇ ਮੇਰਾ ਬੀਠਲ, ਮੇਰਾ ਪਰਮਾਤਮਾ ਤੋ ਪਹਿਲਾਂ ਹੀ ਹਰ ਫੁੱਲ ਪੱਤੀ ਵਿੱਚ, ਬਨਸਪਤੀ ਸਾਰੇ ਵਿੱਚ ਸਮਾਇਆ ਹੋਇਆ ਹੈ, ਹਰ ਇੱਕ ਚੀਜ਼ ਵਿੱਚ ਉਸ ਦੀ ਜੋਤ ਮੌਜੂਦ ਹੈ। ਤੋ ਉਹ ਤੇ ਪਹਿਲੇ ਉਹਦੇ ਵਿੱਚੋਂ ਭੰਵਰਾ ਬਣ ਕੇ ਭੰਵਰੇ ਨੇ ਬਾਸ ਲੈ ਲਈ, ਉਹ ਵੀ ਜੂਠਾ ਕਰ ਦਿੱਤਾ। ਪਾਣੀ 42 ਲੱਖ ਜੀਵਾਂ ਨੇ ਜੂਠਾ ਕਰ ਦਿੱਤਾ, ਉਹ ਚੜ੍ਹਾਉਣ ਦੇ ਕਾਬਿਲ ਹੀ ਨਹੀਂ ਰਿਹਾ। ਤੇ ਉਂਝ ਉਹ ਸਾਰੇ ਜੀਵਾਂ ਵਿੱਚ ਉਹ ਆਪ ਹੀ ਹੈ, ਤੇ ਉਹ ਆਪੇ ਹੀ ਇਸ਼ਨਾਨ ਵੀ ਕਰ ਰਿਹਾ, ਤੇ ਇੱਥੇ ਸਾਰਿਆਂ ਫੁੱਲਾਂ ਪੱਤਿਆਂ ਵਿੱਚ ਵੀ ਉਹ ਆਪ ਮੌਜੂਦ ਹੈ, ਤੇ ਉੱਥੇ ਭੰਵਰਾ ਬਣ ਕੇ ਵੀ ਉਹ ਆਪ ਹੀ ਉਹ ਸੁਗੰਧੀ ਪਹਿਲਾਂ ਲੈ ਰਿਹਾ ਫੁੱਲਾਂ ਦੀ। ਤੇ ਮੇਰਾ ਕੀ ਮਤਲਬ ਹੋਏਗਾ ਕਿ ਮੈਂ ਉਹੀ ਫੁੱਲ ਜਾ ਕੇ ਪਰਮਾਤਮਾ ਦੇ ਨਾਮ ਤੇ ਕਿਸੇ ਮੂਰਤੀ ਨੂੰ ਭੇਟ ਕਰਾਂ? ਬੀਠਲ ਪਹਿਲਾ ਕਾਹੇ ਕਰੂੰ, ਫਿਰ ਮੈਂ ਕਾਹਦੇ ਲਈ ਉਸ ਵਿਠਲ ਯਾਨੀ ਪਰਮਾਤਮਾ ਦੀ ਇਹ ਫੁੱਲਾਂ ਦੀ ਮਾਲਾ ਜਾਂ ਫੁੱਲ ਅਰਪਣ ਕਰਕੇ ਭੇਟਾ ਕਰਾਂ? ਉਹ ਤਾਂ ਪਹਿਲਾਂ ਹੀ ਉਹਨਾਂ ਫੁੱਲਾਂ ਦੀ ਸੁਗੰਧੀ ਲੈ ਰਿਹਾ ਹੈ ਭੰਵਰੇ ਦੇ ਰੂਪ ਵਿੱਚ।
ਆਨਿਲੇ ਦੂਧ ਰਿਧਾਇਲੇ ਖੀਰੰ, ਠਾਕੁਰ ਕੋ ਨੈਵੇਦ ਕਰੂੰ। ਨੈਵੇਦ ਤੋਂ ਮਤਲਬ ਹੁੰਦਾ ਹੈ ਕਿਸੇ ਮੂਰਤੀ ਅੱਗੇ ਜਾ ਕੇ ਕੋਈ ਅੰਨ ਭੋਜਨ ਆਦਿ ਚੀਜ਼ਾਂ ਜਿਹੜੀਆਂ ਅਰਪਣ ਕਰਨੀਆਂ। ਤੇ ਭਗਤ ਜੀ ਸਮਝਾ ਰਹੇ ਨੇ ਕਿ ਜੇ ਮੈਂ ਦੁੱਧ ਲਿਆ ਕੇ ਖੀਰ ਵੀ ਬੜੀ ਸੋਹਣੀ ਤਿਆਰ ਕਰਾਂ, ਰਿੰਨ੍ਹ ਲਵਾਂ, ਰਿਧਾਇਲੇ ਰਿੰਨ੍ਹ ਲਵਾਂ, ਠਾਕੁਰ ਕੋ ਨੈਵੇਦ ਕਰੂੰ, ਤੇ ਠਾਕੁਰ ਦੇ ਅੱਗੇ ਮੈਂ ਉਹ ਖੀਰ ਭੇਟ ਕਰਾਂ ਉਸ ਨੂੰ ਪ੍ਰਸੰਨ ਕਰਨ ਲਈ। ਪਹਿਲੇ ਦੂਧ ਬਟਾਰਿਓ ਬਛਰੈ, ਇਹ ਦੁੱਧ ਤਾਂ ਪਹਿਲਾਂ ਹੀ ਬੱਛੇ ਨੇ ਗੋ ਜਾਂ ਮਹੀਂ ਦੇ ਥਣਾਂ ਚੋਂ ਜੂਠਾ ਕਰ ਲਿਆ ਹੋਇਆ ਹੈ। ਬੀਠਲ ਪਹਿਲਾ ਕਾਇ ਕਰੂੰ, ਫਿਰ ਮੈਂ ਉਸ ਨੂੰ ਕਿਵੇਂ ਖੁਸ਼ ਕਰਾਂ ਪਰਮਾਤਮਾ ਨੂੰ, ਉਹਦੇ ਅੱਗੇ ਮੈਂ ਇਹ ਖੀਰ ਭੇਟ ਕਰਕੇ ਕੀ ਪ੍ਰਾਪਤ ਕਰ ਲਵਾਂਗਾ, ਜਦ ਕਿ ਬਛੜੇ ਦੇ ਰੂਪ ਵਿੱਚ ਉਹ ਆਪ ਹੀ ਆਪਣੀ ਮਾਂ ਦੇ ਥਣਾਂ ਚੋਂ ਦੁੱਧ ਪਹਿਲਾਂ ਹੀ ਚੁੰਘ ਕੇ ਉਹਨੂੰ ਜੂਠਾ ਕਰ ਚੁੱਕਿਆ, ਉਹ ਪਹਿਲਾਂ ਹੀ ਉਸ ਨੂੰ ਪ੍ਰਾਪਤ ਕਰ ਚੁੱਕਿਆ, ਉਸ ਨੂੰ ਭੋਗ ਚੁੱਕਿਆ। ਮੈਂ ਕਿਹੜੇ ਭੋਗ ਲਵਾਵਾਂਗਾ? ਉਹ ਤੇ ਹਰ ਚੀਜ਼ ਨੂੰ ਆਪ ਹੀ ਭੋਗ ਲਿਆ, ਭੋਗ ਰਿਹਾ, ਪਦਾਰਥਾਂ ਨੂੰ ਵੀ, ਜੀਵਾਂ ਦੇ ਵਿੱਚ ਵੀ ਬੈਠਾ ਹੋਇਆ, ਉਹਨਾਂ ਸਰੀਰਾਂ ਰਾਹੀਂ ਸਰੀਰਾਂ ਦਾ ਹਰ ਤਰੀਕੇ ਨਾਲ ਪ੍ਰਯੋਗ ਕਰੀ ਜਾ ਰਿਹਾ। ਮੈਂ ਉਹਦੇ ਅੱਗੇ ਕਿਹੜੀ ਪੂਜਾ ਭੇਟ ਕਰ ਸਕਦਾ ਹਾਂ? ਇਹ ਖੀਰੰਗ ਵਾਲੀ ਗੱਲ ਵੀ ਨਹੀਂ ਤੋੜਨੀ ਵੀ। ਫਿਰ ਆਖਿਰ ਦੀ ਪੰਕਤੀ ਜਾ ਕੇ ਸਮਝਾਉਂਦੇ ਨੇ ਕਿ ਈਬੈ ਬੀਠਲ ਊਬੈ ਬੀਠਲ। ਮੈਂ ਤੇ ਦੇਖਦਾ ਉਹ ਇੱਥੇ ਵੀ ਉਹੀ ਹੈ ਤੇ ਅੱਗੇ ਵੀ ਹੋਏ, ਥੱਲੇ ਉੱਪਰ ਹਰ ਪਾਸੇ ਉਹ ਪਰਮਾਤਮਾ ਹੀ ਪਰਮਾਤਮਾ ਸਮਾਇਆ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ, ਜਿਹੜੀ ਕੱਲ੍ਹ ਦੇ ਸ਼ਬਦ ਦਾ ਮੁੱਖ ਭਾਵ ਸੀ। ਬੀਠਲ ਬਿਨ ਸੰਸਾਰ ਨਹੀਂ, ਉਸ ਪਰਮਾਤਮਾ ਬਿਨ ਤਾਂ ਸੰਸਾਰ ਹੀ ਨਹੀਂ ਹੈ। ਸੰਸਾਰ ਦੀ ਜਿਹੜੀ ਹੋਂਦ ਹੈ, ਉਤਪਤੀ ਹੈ, ਸੰਸਾਰ ਜਿਸ ਸ਼ਕਤੀ ਨਾਲ ਖੜਾ ਹੈ, ਜਿਸ ਸ਼ਕਤੀ ਨਾਲ ਤੁਰ ਫਿਰ ਰਹੀ ਹੈ ਜੀਵ ਜੰਤ, ਇਹ ਸਭ ਉਸ ਦੇ ਕਾਰਨ ਹੈ। ਉਹੀ ਸਾਰੇ ਵਿੱਚ ਉਸਦੀ ਜੋਤ ਸਮਾਈ ਹੋਈ ਸਰੀਰਾਂ ਨੂੰ ਤੋਰ ਰਹੀ ਹੈ, ਅੱਖਾਂ ਨਾਲ ਦੇਖ ਰਹੀ ਹੈ, ਮੂੰਹ ਨਾਲ ਬੋਲ ਰਹੀ ਹੈ। ਕਥਤਾ ਬਕਤਾ ਸੁਣਤਾ ਸੋਈ, ਆਪ ਵਿਚਾਰੇ ਸੋ ਗਿਆਨੀ ਹੋਈ। ਸਾਰਿਆਂ ਵਿੱਚ ਉਹੀ ਤੇ ਕਥਨ ਬਕਨ ਉਹੀ ਕਰ ਰਿਹਾ, ਉਹੀ ਸੁਣ ਰਿਹਾ, ਸਭ ਕੁਝ ਉਹ ਕਰਨ ਵਾਲਾ ਹੈ। ਬੀਠਲ ਬਿਨ ਸੰਸਾਰ, ਉਹਦੇ ਬਿਨਾਂ ਸੰਸਾਰ ਹੀ ਨਹੀਂ। ਤੇ ਫਿਰ ਥਾਨ ਥਨੰਤਰ ਨਾਮਾ ਪ੍ਰਣਵੈ, ਜਿਹੜਾ ਪਰਮਾਤਮਾ ਹਰ ਥਾਂ ਥਨੰਤਰ, ਹਰ ਥਾਂ ਤੇ ਮੌਜੂਦ ਹੈ, ਮੈਂ ਨਾਮਾਂ ਤੇ ਉਹਨੂੰ ਪ੍ਰਣਾਮ ਕਰਦਾ, ਉਹਨੂੰ ਨਮਸਕਾਰ ਕਰਦਾ। ਪੂਰਿਓ ਤੂੰ ਸਰਬ ਮੇਹੀ, ਤੂੰ ਤੇ ਸਾਰੇ ਵਿੱਚ ਨਕਾ ਨਕ ਪੂਰਿਆ ਹੋਇਆ, ਭਰਿਆ ਹੋਇਆ। ਕੋਈ ਐਸਾ ਜੀਵ ਨਹੀਂ, ਕੋਈ ਬਨਸਪਤੀ ਨਹੀਂ, ਕੋਈ ਰੁੱਖ ਪਹਾੜ ਨਹੀਂ ਜਿਨ੍ਹਾਂ ਵਿੱਚ ਉਹਦੀ ਜੋਤ ਨਹੀਂ ਸਮਾਈ, ਉਹਦੀ ਸ਼ਕਤੀ ਨਹੀਂ ਸਮਾਈ ਹੋਈ। ਉਹ ਆਪ ਹੀ ਸਾਰੀ ਖੇਡ ਕਰ ਰਿਹਾ। ਗੱਲ ਤੇ ਉਸ ਨੂੰ ਮਹਿਸੂਸ ਕਰਨ ਦੀ ਹੈ। ਅਸੀਂ ਜਿਹੜੀਆਂ ਆਪਣੀਆਂ ਵੱਖਰੀਆਂ ਹਸਤੀਆਂ ਬਣਾ ਕੇ ਬਹਿ ਗਏ ਹਾਂ ਤੇ ਹਉਮੈ ਵਿੱਚ ਘਿਰੇ ਗਏ ਹਾਂ ਕਿ ਮੈਂ ਕੋਈ ਹੋਰ ਹਾਂ ਤੇ ਪ੍ਰਭੂ ਕੋਈ ਹੋਰ ਹੈ। ਇਹੀ ਚੀਜ਼ ਤੇ ਸਾਡੀ ਵਿੱਥ ਪਾਈ ਬੈਠੀ ਹੈ। ਤੇ ਜਦੋਂ ਅਸੀਂ ਇਹ ਸਮਝਾਂਗੇ, ਜਿਵੇਂ ਅਸੀਂ ਕੱਲ੍ਹ ਗੱਲ ਕੀਤੀ ਸੀ ਕਿ ਸ੍ਰਿਸ਼ਟੀ ਦੀ ਰਚਨਾ ਕਿਵੇਂ ਹੋਈ, ਉਹ ਪਹਿਲਾਂ ਨਿਰੰਕਾਰ ਆਪ ਸੀ, ਆਪਣੇ ਆਪ ਤੋਂ ਹੀ ਉਹਨੇ ਤੱਤਵ ਬਣਾਏ, ਇਹਨਾਂ ਤੱਤਵਾਂ ਦੇ ਸੰਯੋਗ ਨਾਲ ਉਸਨੇ ਜੀਵ ਜੰਤ ਬਣਾਏ, ਫਿਰ ਇਹਨਾਂ ਨੂੰ ਤੁਰਨ ਫਿਰਨ, ਇਹਨਾਂ ਕੋਲੋਂ ਕੰਮ ਕਾਜ ਕਰਨ ਲਈ ਵਿੱਚ ਆਪ ਜੋਤ ਧਾਰ ਕੇ ਬੈਠ ਗਿਆ, ਆਪ ਹੀ ਵਿੱਚ ਜੋਤ ਟਿਕਾਈ ਹੋਈ ਹੈ ਆਪਣੀ, ਜਿਸ ਦੇ ਕਾਰਨ ਇਹ ਸਰੀਰ ਤੁਰਦੇ ਫਿਰਦੇ ਨੇ। ਤਾਂ ਭਾਈ ਉਸ ਨੂੰ ਮਹਿਸੂਸ ਕਰਨ ਦੀ ਲੋੜ ਹੈ। ਉਹਨੂੰ ਖੁਸ਼ ਕਰਨ ਲਈ ਉਹਦੇ ਹੀ ਪੈਦਾ ਕੀਤੇ ਪਦਾਰਥ, ਜਲ, ਪਾਣੀ, ਫੁੱਲ, ਦੁੱਧ ਆਦਿ, ਉਹਨੂੰ ਹੀ ਭੇਟ ਕਰਕੇ ਉਹਦੇ ਅੱਗੇ ਰੱਖ ਕੇ ਤੇ ਗੱਲ ਨਹੀਂ ਬਣਦੀ। ਤੇ ਫਿਰ ਕਿਆ ਅੱਗੇ ਰੱਖੀਐ ਜਿਸ ਦਿਸੈ ਦਰਬਾਰ, ਮੂੰਹ ਕੇ ਬੋਲਨ ਬੋਲੀਐ ਜਿਸ ਤੁਮ ਧਰੇ ਪਿਆਰ।
ਉਹ ਇੱਕੋ ਹੀ ਤਰੀਕਾ ਹੈ ਕਿ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਵੀ ਸਮੇਂ ਸਿਰ ਅੰਮ੍ਰਿਤ ਵੇਲੇ ਉੱਠੀਏ ਤੇ ਉੱਠ ਕੇ ਸੱਚੇ ਨਾਮ ਦੀ ਵਡਿਆਈਆਂ ਕਰੀਏ ਕਿ ਉਹ ਕਿਵੇਂ ਸਾਰੇ ਵਿੱਚ ਸਮਾਇਆ ਹੋਇਆ ਹੈ, ਕਿਵੇਂ ਉਸਨੇ ਸੰਸਾਰ ਦੀ ਰਚਨਾ ਕੀਤੀ ਹੈ। ਤੁਸੀਂ ਕਿਤੇ ਮੈਡੀਕਲ ਸਾਇੰਸ ਵਾਲੇ ਕੋਲ, ਕਿਸੇ ਡਾਕਟਰ ਕੋਲ ਬਹਿ ਜਾਓ ਤੇ ਉਹਨਾਂ ਕੋਲੋਂ ਪੁੱਛ ਲਓ ਦਿਲ ਦੀਆਂ ਨਾੜੀਆਂ ਦੇ ਬਾਰੇ, ਉਹਦੀ ਕਿਰਿਆ ਦੇ ਬਾਰੇ, ਦਿਮਾਗ ਦੀਆਂ ਨਾੜੀਆਂ, ਦਿਮਾਗ ਦੀ ਬਣਤਰ ਦੇ ਬਾਰੇ, ਦਿਮਾਗ ਦੀਆਂ ਕਿਰਿਆਵਾਂ ਦੇ ਬਾਰੇ, ਉਹ ਕਿਵੇਂ ਸਾਰੇ ਸਰੀਰ ਨੂੰ ਆਪਣੇ ਵੱਸ ਵਿੱਚ ਕਰਕੇ ਸਰੀਰ ਕੋਲੋਂ ਕੰਮ ਲਈ ਰਿਹਾ, ਸਰੀਰ ਨੂੰ ਚਲਾ ਰਿਹਾ ਹੈ ਦਿਮਾਗ। ਇਹ ਉਹ ਰੱਬ ਦੀ ਖੇਡ ਅਗਰ ਦੇਖੋ ਤੁਸੀਂ, ਤਾਂ ਵਿਸਮਾਦ ਵਿੱਚ ਆ ਜਾਓਗੇ। ਰੰਗ ਬਰੰਗੇ ਜੀਵ ਜੰਤ, ਅੱਜ ਕੱਲ੍ਹ ਅਸੀਂ ਟੀਵੀਆਂ ਤੇ ਦੇਖਦੇ ਹਾਂ ਅਫਰੀਕਾ ਦੇ ਜੰਗਲ, ਹੋਰ ਸਾਰੇ ਸੰਸਾਰ ਦੇ ਦਰਸ਼ਨ ਦੂਰਦਰਸ਼ਨ ਰਾਹੀਂ ਕਰਦੇ ਹਾਂ। ਤੇ ਰੰਗ ਰੰਗ ਦੇ ਜੀਵ ਜੰਤ, ਰੰਗ ਰੰਗ ਦਾ ਉਹਨਾਂ ਦਾ ਜੀਣ ਦਾ ਢੰਗ, ਰੰਗ ਰੰਗ ਦੀ ਜੀਵਨ ਜੁਗਤੀਆਂ, ਰੰਗ ਰੰਗ ਦੇ ਉਹਨਾਂ ਦੇ ਰਹਿਣ ਸਹਿਣ, ਰੰਗ ਰੰਗ ਦੇ ਉਹਨਾਂ ਦੇ ਔਲਾਦ ਹੋਣ ਦੇ ਤਰੀਕੇ, ਉਹਨਾਂ ਨੂੰ ਪਾਲਣ ਦੇ ਤਰੀਕੇ, ਹਰ ਪਾਸੇ ਵਿਸਮਾਦ ਹੀ ਵਿਸਮਾਦ ਛਾਈ ਹੋਈ ਹੈ। ਜਿੱਧਰ ਦੇਖੋ ਉਸ ਰੱਬ ਦੀ ਕੁਦਰਤ ਵਰਤ ਰਹੀ ਹੈ, ਉਸ ਦੀ ਖੇਡ ਵਰਤ ਰਹੀ ਹੈ। ਅਸੀਂ ਉਸ ਦੀ ਪੂਜਾ, ਉਸ ਨੂੰ ਖੁਸ਼ ਕਰਨ ਲਈ ਉਸ ਦੇ ਹੀ ਪੈਦਾ ਕੀਤੇ ਪਦਾਰਥ ਉਹਦੇ ਅੱਗੇ ਰੱਖ ਕੇ ਖੁਸ਼ ਨਹੀਂ ਕਰ ਸਕਦੇ। ਉਹਨੂੰ ਚਾਹੀਦਾ ਹੈ ਸਾਡਾ ਪਿਆਰ, ਸਾਡੀ ਸ਼ੁਭ ਭਾਵਨਾਵਾਂ, ਉਹਦਾ ਸਾਡਾ ਜਿਹੜਾ ਰਿਸ਼ਤਾ ਹੈ, ਉਸ ਰਿਸ਼ਤੇ ਨੂੰ ਸਮਝਣ ਦੀ ਲੋੜ ਹੈ। ਇਹੋ ਹੀ ਇੱਕ ਸਭ ਤੋਂ ਸੁਥਰਾ ਤਰੀਕਾ ਹੈ ਕਿ ਪ੍ਰਭੂ ਨਾਲ ਸਾਡੀ ਕੀ ਸਾਂਝ ਹੈ, ਸਾਡੀ ਉਹਦੀ ਹਸਤੀ 'ਚ ਅੰਤਰ ਕੀ ਹੈ। ਅਸੀਂ ਤੇ ਉਸੇ ਦਾ ਹੀ ਰੂਪ ਹਾਂ, ਬਸ ਉਸੇ ਦੇ ਗੁਣ ਜਿਹੜੇ ਸਾਡੇ 'ਚੋਂ ਅਲੋਪ ਹੋ ਗਏ ਨੇ ਕਿ ਹਰ ਬਿਸਰਤ ਤੇਰੇ ਗੁਣ ਗਲਿਆ, ਜਿਹੜੇ ਸੰਦਰੇ ਅੰਦਰੋਂ ਪ੍ਰਭੂ ਨੂੰ ਭੁੱਲਣ ਕਰਕੇ ਗੁਣ ਗਲ ਗਏ ਨੇ, ਬਸ ਉਹਨਾਂ ਦਾ ਮੁੜ ਕੇ ਸੰਚਾਰ ਕਰਨਾ, ਉਹ ਗੁਣ ਸਾਨੂੰ ਮਿਲਦੇ ਨੇ ਗੁਰੂ ਕੀ ਬਾਣੀ ਵਿੱਚੋਂ, ਸਤਿਗੁਰੂ ਦੀ ਬਾਣੀ ਵਿੱਚੋਂ ਸਾਨੂੰ ਗੁਣ ਮਿਲਦੇ ਨੇ। ਬਾਣੀ ਦੀ ਵਿਚਾਰ ਕਰਨੀ, ਪੜ੍ਹਨੀ, ਵਿਚਾਰਨੀ, ਉਹਨਾਂ ਗੁਣਾਂ ਦੀ ਵਿਚਾਰ ਕਰਨੀ, ਉਹਨਾਂ ਗੁਣਾਂ ਨੂੰ ਧਾਰਨ ਕਰਨਾ, ਇਹੀ ਸੱਚੀ ਬੰਦਗੀ ਹੈ, ਇਹੀ ਸੱਚੀ ਪੂਜਾ ਹੈ, ਇਹੀ ਪ੍ਰਭੂ ਨੂੰ ਖੁਸ਼ ਕਰਨ ਦਾ ਸਭ ਤੋਂ ਸੌਖਾ ਸਾਧਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।